ਦੇਖੋ, ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ ਕਿ bikram majithia ਸਾਹਿਬ ਨੂੰ ਕੱਲ ਕਿਸ ਤਰੀਕੇ ਉਹਨਾਂ ਦੇ ਘਰੇ ਵੜ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ Arrest ਪਾਈ ਗਈ। ਸਾਰੇ ਅਫਸਰ ਜਿਹੜੇ ਸੀ ਸਿਵਲ ਵਰਦੀਆਂ 'ਚ, ਜਦਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈ ਕਿ ਸਿਵਲ ਵਰਦੀ ਦੇ ਵਿੱਚ ਕੋਈ ਕਿਸੇ ਦੇ ਘਰੇ ਰੇਡ ਨਹੀਂ ਕਰ ਸਕਦਾ। ਔਰ ਅੱਜ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕੱਲ ਮੰਤਰੀ ਇਹਨਾਂ ਦੇ ਇਹਨਾਂ ਦੇ ਬੁਲਾਰੇ ਲੱਗੇ ਹੋਏ ਸੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ, ਅੱਜ ਇਹਨਾਂ ਨੇ ਪੇਸ਼ ਕੀਤਾ ਰਿਮਾਂਡ ਪੇਪਰ। ਯੁੱਧ ਨਸ਼ਿਆਂ ਵਿਰੁੱਧ ਤਾਂ ਗੱਲ ਹੀ ਨਹੀਂ, ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ। ਜਿਹੜੇ bikram majithia ਸਾਹਿਬ ਤੇ ਝੂਠੇ ਐਨਡੀਪੀਐਸ ਦੇ ਪਰਚੇ ਦਿੱਤੇ, ਉਹਨਾਂ ਤਾਂ ਹਵਾ ਨਿਕਲ ਗਈ, ਕਿਉਂਕਿ ਸੁਪਰੀਮ ਕੋਰਟ ਤੱਕ ਇਹਨਾਂ ਦੇ ਪਟੀਸ਼ਨਾਂ ਡਿਸਮਿਸ ਹੋ ਗਈਆਂ, ਚਲਾਨ ਪੇਸ਼ ਨਹੀਂ ਕਰ ਸਕੇ। ਦੇਖੋ, ਅੱਜ ਬੈਠ ਕੇ ਸੋਚ ਲੈਣਾ, ਮਨ ਘੜਤ ਕਹਾਣੀਆਂ ਕੱਢ ਲੈਣੀਆਂ। ਜਿਵੇਂ ਪਹਿਲਾਂ ਕਿਹਾ ਕਿ drug, high court supreme court ਨੇ ਕੀ ਪੁੱਛਿਆ ਕਿ ਕਿੱਥੇ ਆ ਡਰੱਗ, ਕਿਵੇਂ ਗਿਆ ਡਰੱਗ, ਕੋਈ ਜਵਾਬ ਨਹੀਂ। ਕਿੱਥੇ ਆ ਪੈਸਾ, ਕੋਈ ਜਵਾਬ ਨਹੀਂ। ਜਿਹੜੀਆਂ ਕੰਪਨੀਆਂ ਤੁਸੀਂ ਦੱਸ ਰਹੇ ਹੋ ਸਾਈਪਰਸ 'ਚ ਬਾਹਰ ਬਿਜ਼ਨਸ ਕਰ ਰਹੀਆਂ, ਮੇਰਾ ਉਹ ਕੰਪਨੀਆਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ। ਕਾਸ਼ ਮੇਰੀਆਂ ਹੁੰਦੀਆਂ, ਮਤਲਬ ਮਲਟੀ ਬਿਲੀਨੀਅਰ ਕੰਪਨੀਆਂ, ਮਤਲਬ ਅੱਜ ਕੋਈ ਕਹਿ ਦੇ ਵੀ ਅਰਸ਼ ਕਲੇਰ ਦੀ ਰਿਲਾਇੰਸ, ਅਡਾਨੀ, ਉਸ ਲੈਵਲ ਦੀਆਂ ਕੰਪਨੀਆਂ ਨੂੰ ਮੇਰੇ ਨਾਲ ਜੋੜਨਾ, ਔਰ ਉਹ ਸਾਰੀਆਂ ਕੰਪਨੀਆਂ ਉਹ ਜਿਹੜੀਆਂ ਕਿ ਭਾਰਤ ਸਰਕਾਰ ਤੋਂ ਮਨਜ਼ੂਰਸ਼ੁਦਾ ਨੇ। ਸੌ ਕਰੋੜ ਦੀ, ਪੰਜ ਸੌ ਚਾਲੀ ਕਰੋੜ ਦੀ ਗੱਲ ਹੈ।
ਜਿਹੜੀ ਪੰਜ ਸੌ ਚਾਲੀ ਕਰੋੜ ਦੀ ਗੱਲ ਹੈ।
ਐਫ ਆਈ ਆਰ ਚੱਕੋ, ਉਹਦੇ 'ਚ ਸੰਤਾਲੀ ਲੱਖ ਰੁਪਏ ਦਾ ਡਿਫਰੈਂਸ ਹੈ। ਉਹ ਵੀ ਕੀ ਝੂਠ ਹੈ? ਸੰਤਾਲੀ ਲੱਖ ਰੁਪਇਆ ਮੇਰੇ ਇਲੈਕਸ਼ਨ ਐਫੀਡੇਵਿਟ ਚੋਂ ਚੱਕਿਆ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਚੋਂ।
ਸੀਐਮ ਭਗਵੰਤ ਮਾਨ ਕਹਿੰਦੇ ਪਹਿਲਾਂ ਸਿਪਾਹੀਆਂ ਦੇ ਉੱਤੇ ਕਾਰਵਾਈ ਕੀਤੀ, ਹੁਣ ਜਰਨੈਲ ਅੜਿੱਕੇ ਆਇਆ ਕਹਿੰਦੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨੂੰ ਕਹੋ ਸੀਐਮ ਸਾਹਿਬ ਦਾ ਧੰਨਵਾਦ ਵੀ ਸੀਐਮ ਸਾਹਿਬ ਨੇ ਜਰਨੈਲ ਮੰਨ ਲਿਆ। ਕਾਰਵਾਈਆਂ ਸੀਐਮ ਸਾਹਿਬ ਤੁਹਾਡੀਆਂ ਦੇਖੀਆਂ ਨੇ, ਜਿਹੜੀਆਂ ਕਾਰਵਾਈਆਂ ਪਹਿਲਾਂ ਐਨਡੀਪੀਐਸ 'ਚ ਕੀ ਹੋ ਗਿਆ ਜੀ, ਸੁਪਰੀਮ ਕੋਰਟ ਤੱਕ ਝਾੜਾਂ ਖਾ ਕੇ ਆਏ ਹੋ, ਉਰੀ ਖੜ ਕੇ ਕਹਿਣਾ ਇਹ ਇੱਕ ਝੂਠ ਦਾ ਪਲੰਦਾ ਔਰ ਇਸੇ ਅਦਾਲਤਾਂ 'ਚ ਡਿੱਗਣਾ ਤੁਸੀਂ ਵੀ। ਇਹ ਸਿਰਫ ਮੈਟਰ ਆਫ ਟਾਈਮ ਹੁੰਦਾ ਕਿ ਇੱਕ ਵਾਰੀ ਇੱਕ, ਕਿਉਂਕਿ ਜੁਡੀਸ਼ਰੀ ਹੈ, ਇੱਕ ਪ੍ਰੋਸੈਸ ਹੈ, ਤੁਸੀਂ ਇਨੀਸ਼ੀਏਟ ਕਰਤਾ ਇਹਨੇ, ਜਦੋਂ ਇਹਦੇ ਸੱਚਾਈ ਸਾਹਮਣੇ ਆਉਣੀ ਹੈ, ਜੁਡੀਸ਼ੀਅਲ ਪਲੇਟਫਾਰਮ ਤੇ ਚੀਜ਼ਾਂ ਨੇ ਇਸ ਕਸੌਟੀ ਤੇ ਉਤਰਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ। ਅੱਗੇ ਜਿਵੇਂ ਤੁਹਾਡਾ ਨਸ਼ਿਆਂ ਵਾਲਾ ਕੇਸ ਮੂਧੇ ਮੂੰਹ ਡਿੱਗਿਆ, ਇਹ ਵੀ ਮੂਧੇ ਮੂੰਹ ਡਿੱਗਣਾ।
ਨਾਲ ਮੌਜੂਦ ਨੇ ਕਲੇਰ ਸਾਹਿਬ, ਕੀ ਗੱਲਬਾਤ ਹੁੰਦੀ ਹੈ ਅੰਦਰ ਸਾਰੀ?
ਦੇਖੋ, ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ ਕਿ bikram majithia ਸਾਹਿਬ ਨੂੰ ਕੱਲ ਕਿਸ ਤਰੀਕੇ ਉਹਨਾਂ ਦੇ ਘਰੇ ਵੜ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ Arrest ਪਾਈ ਗਈ। ਸਾਰੇ ਅਫਸਰ ਜਿਹੜੇ ਸੀ ਸਿਵਲ ਵਰਦੀਆਂ 'ਚ, ਜਦਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈ ਕਿ ਸਿਵਲ ਵਰਦੀ ਦੇ ਵਿੱਚ ਕੋਈ ਕਿਸੇ ਦੇ ਘਰੇ ਰੇਡ ਨਹੀਂ ਕਰ ਸਕਦਾ। ਅੱਜ ਉਹਨਾਂ ਨੂੰ ਉਰੇ ਕੋਰਟ 'ਚ ਪੇਸ਼ ਕੀਤਾ ਗਿਆ। ਸਾਡੇ ਵਕੀਲ ਸਾਹਿਬ ਸਾਡੇ ਨਾਲ ਧਨੋਆ ਸਾਹਿਬ, ਸੀਨੀਅਰ ਐਡਵੋਕੇਟ ਚੀਮਾ ਸਾਹਿਬ, ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਸਾਰੇ। ਔਰ ਅੱਜ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕੱਲ ਮੰਤਰੀ ਇਹਨਾਂ ਦੇ ਇਹਨਾਂ ਦੇ ਬੁਲਾਰੇ ਲੱਗੇ ਹੋਏ ਸੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ, ਅੱਜ ਇਹਨਾਂ ਨੇ ਪੇਸ਼ ਕੀਤਾ ਰਿਮਾਂਡ ਪੇਪਰ। ਯੁੱਧ ਨਸ਼ਿਆਂ ਵਿਰੁੱਧ ਤਾਂ ਗੱਲ ਹੀ ਨਹੀਂ, ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ। ਇਹ ਕਹਿੰਦੇ ਕਿ ਤੁਹਾਡੀ ਜਿਹੜੀ ਜਾਇਦਾਦ ਹੈ ਤੁਹਾਡੀ ਆਮਦਨ ਤੋਂ ਵੱਧ ਹੈ, ਉਹਦਾ ਪਰਚਾ ਦਰਜ ਕੀਤਾ। ਮਤਲਬ ਯੁੱਧ ਨਸ਼ਿਆਂ ਵਿਰੁੱਧ ਦੀ, ਜਿਹੜੇ bikram majithia ਸਾਹਿਬ ਤੇ ਝੂਠੇ ਐਨਡੀਪੀਐਸ ਦੇ ਪਰਚੇ ਦਿੱਤੇ, ਉਹਨਾਂ ਤਾਂ ਹਵਾ ਨਿਕਲ ਗਈ, ਕਿਉਂਕਿ ਸੁਪਰੀਮ ਕੋਰਟ ਤੱਕ ਇਹਨਾਂ ਦੇ ਪਟੀਸ਼ਨਾਂ ਡਿਸਮਿਸ ਹੋ ਗਈਆਂ, ਚਲਾਨ ਪੇਸ਼ ਨਹੀਂ ਕਰ ਸਕੇ। ਹੁਣ ਜਿਹੜੀਆਂ ਉਹ ਰਿਪੋਰਟਾਂ ਨੇ, ਦੇਖੋ, ਅੱਜ ਬੈਠ ਕੇ ਸੋਚ ਲੈਣਾ, ਮਨ ਘੜਤ ਕਹਾਣੀਆਂ ਕੱਢ ਲੈਣੀਆਂ। ਜਿਵੇਂ ਪਹਿਲਾਂ ਕਿਹਾ ਕਿ drug, high court supreme court ਨੇ ਕੀ ਪੁੱਛਿਆ ਕਿ ਕਿੱਥੇ ਆ ਡਰੱਗ, ਕਿਵੇਂ ਗਿਆ ਡਰੱਗ, ਕੋਈ ਜਵਾਬ ਨਹੀਂ। ਕਿੱਥੇ ਆ ਪੈਸਾ, ਕੋਈ ਜਵਾਬ ਨਹੀਂ। ਹੁਣ ਬਹਿ ਕੇ ਸੋਚ ਲਿਆ, ਘੜ ਲਿਆ ਜੀ ਪੰਜ ਸੌ ਕਰੋੜ। ਕਿੱਥੇ ਆ ਪੰਜ ਸੌ ਕਰੋੜ? ਜਿਹੜੀਆਂ ਕੰਪਨੀਆਂ ਤੁਸੀਂ ਦੱਸ ਰਹੇ ਹੋ ਸਾਈਪਰਸ 'ਚ ਬਾਹਰ ਬਿਜ਼ਨਸ ਕਰ ਰਹੀਆਂ, ਮੇਰਾ ਉਹ ਕੰਪਨੀਆਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ। ਕਾਸ਼ ਮੇਰੀਆਂ ਹੁੰਦੀਆਂ, ਮਤਲਬ ਮਲਟੀ ਬਿਲੀਨੀਅਰ ਕੰਪਨੀਆਂ, ਮਤਲਬ ਅੱਜ ਕੋਈ ਕਹਿ ਦੇ ਵੀ ਅਰਸ਼ ਕਲੇਰ ਦੀ ਰਿਲਾਇੰਸ, ਅਡਾਨੀ, ਉਸ ਲੈਵਲ ਦੀਆਂ ਕੰਪਨੀਆਂ ਨੂੰ ਮੇਰੇ ਨਾਲ ਜੋੜਨਾ, ਔਰ ਉਹ ਸਾਰੀਆਂ ਕੰਪਨੀਆਂ ਉਹ ਜਿਹੜੀਆਂ ਕਿ ਭਾਰਤ ਸਰਕਾਰ ਤੋਂ ਮਨਜ਼ੂਰਸ਼ੁਦਾ ਨੇ, ਫੈਮਾ ਤੋਂ ਮਨਜ਼ੂਰਸ਼ੁਦਾ ਨੇ, ਫੈਰਾ ਤੋਂ ਮਨਜ਼ੂਰਸ਼ੁਦਾ ਨੇ, ਇਨਕਮ ਟੈਕਸ ਤੋਂ ਕਲੀਅਰ ਨੇ ਔਰ ਭਾਰਤ ਸਰਕਾਰ ਦੀ ਗਾਈਡਲਾਈਨਸ ਮੁਤਾਬਕ ਬਿਜ਼ਨਸ ਕਰ ਰਹੀ ਹੈ। ਐਮਬੀਐਫਸੀ ਦੇ ਲਾਅ ਹੈ ਕਿ ਇੱਕ ਰੁਪਈਆ ਵੀ ਲੈਣ ਦੇਣ ਨਹੀਂ ਹੋ ਸਕਦਾ ਜੇ ਮਨਜ਼ੂਰਸ਼ੁਦਾ ਕੰਪਨੀ ਨਾ ਹੋਵੇ। ਇਹਦਾ ਮਤਲਬ ਭਾਰਤ ਸਰਕਾਰ ਨੇ ਇਲੀਗਲ ਕੰਪਨੀਆਂ ਨੂੰ ਮਨਜ਼ੂਰੀ ਦਿੱਤੀ ਹੈ। ਮਤਲਬ ਪੰਜਾਬ vigilance ਨੂੰ ਪਤਾ ਹੈ, ਦੇਸ਼ ਦੀਆਂ ਐਡੀਆਂ ਏਜੰਸੀਆਂ ਬੈਠੀਆਂ, ਈਡੀ ਬੈਠੀ ਹੈ, ਸੀਬੀਆਈ ਬੈਠੀ ਹੈ, ਫੈਰਾ ਫੈਮਾ, ਫੈਰਾ ਫੈਮਾ ਤੋਂ ਉੱਪਰ ਤਾਂ ਕੋਈ ਨਹੀਂ, ਉਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਕੱਲਿਆਂ ਨੂੰ ਪਤਾ। ਸੋ ਇਹ ਝੂਠ ਦਾ ਪਲੰਦਾ। ਔਰ ਲਿਖਤੀ ਪਤਾ ਕੀ ਹੈ ਗੱਲ? ਪੰਜ ਸੌ ਕਰੋੜ ਦੀ, ਪੰਜ ਸੌ ਚਾਲੀ ਕਰੋੜ ਦੀ ਗੱਲ ਹੈ।
ਜਿਹੜੀ ਪੰਜ ਸੌ ਚਾਲੀ ਕਰੋੜ ਦੀ ਗੱਲ ਹੈ
ਐਫ ਆਈ ਆਰ ਚੱਕੋ, ਉਹਦੇ ਚ ਸੰਤਾਲੀ ਲੱਖ ਰੁਪਏ ਦਾ ਡਿਫਰੈਂਸ ਹੈ। ਉਹ ਵੀ ਕੀ ਝੂਠ ਹੈ? ਸੰਤਾਲੀ ਲੱਖ ਰੁਪਇਆ ਮੇਰੇ ਇਲੈਕਸ਼ਨ ਐਫੀਡੇਵਿਟ ਚੋਂ ਚੱਕਿਆ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਚੋਂ। ਉਹਦੇ ਚ ਸੰਤਾਲੀ ਲੱਖ ਰੁਪਈਆ ਲੋਨ ਦਾ ਇੱਕ ਕਾਲਮ ਹੈ ਕਿ ਮੈਂ ਲੋਨ ਲਿਆ ਹੋਇਆ। ਉਹ ਲੋਨ ਦਾ ਕਾਲਮ ਛੱਡਤਾ, ਨੋਇੰਗਲੀ ਛੱਡਤਾ, ਲੋਕਾਂ ਨੂੰ ਭਰਮ ਭੁਲਾਉਣ ਲਈ, ਐਫ ਆਈ ਆਰ ਬਣਾਉਣ ਦੇ ਲਈ। ਤੇ ਮੇਰੇ ਤੇ ਕਹਿੰਦੇ ਜੀ ਡਿਸਪ੍ਰੋਪੋਰਸ਼ਨੇਟ ਅਸੈਟ ਹੈ। ਕਿੱਥੇ ਪੰਜ ਸੌ ਚਾਲੀ ਕਰੋੜ, ਕਿੱਥੇ ਸੰਤਾਲੀ ਲੱਖ, ਉਹ ਵੀ ਲੋਨ। ਮਤਲਬ ਇਲੈਕਸ਼ਨ ਕਮਿਸ਼ਨ ਕਮਲਾ ਕਿਤੇ? ਜੇ ਇਲੈਕਸ਼ਨ ਕਮਿਸ਼ਨ ਨੂੰ ਮੈਂ ਇੱਕ ਵਾਰੀ ਕੋਈ ਗਲਤ ਐਫੀਡੇਵਿਟ ਦਊਂਗਾ ਨਾ, ਅਗਲੀ ਵਾਰੀ ਇਲੈਕਸ਼ਨ ਨਹੀਂ ਲੜ ਸਕਦਾ। ਸੋ ਇਹ ਜਿਹੜਾ ਪੰਜਾਬ ਸਰਕਾਰ, ਕਿਉਂਕਿ ਇਹਨਾਂ ਨੂੰ ਮੈਂ ਤੁਹਾਨੂੰ ਦੱਸਾਂ ਵੀ ਇਹ ਤਾਂ ਸਿਰਫ ਇੱਕ ਕਿੱਡ ਕੱਢਣ ਵਾਲੀ ਗੱਲ ਹੈ ਨਾ, ਈਗੋ ਸੈਟੀਸਫਾਈ, ਕਿ ਜੀ ਅਸੀਂ ਝੂਠਾ ਪਰਚਾ ਦੇਤਾ, ਜੇਲ੍ਹ 'ਚ ਸਿੱਟਤਾ। ਅਦਾਲਤਾਂ ਬੈਠੀਆਂ ਨੇ, ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਮੂਧੇ ਮੂੰਹ ਡਿੱਗੇ ਨੇ, ਗਾਹਾਂ ਵੀ ਡਿੱਗਣਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਚੀਜ਼ਾਂ ਨਾ ਬਾਹਲੀ ਦੇਰ ਚੱਲਣੀਆਂ ਨਹੀਂ, ਇਹ ਕੁਦਰਤ ਦਾ ਨਿਜ਼ਾਮ ਹੈ, ਇਹਨੇ ਮੁੜ ਘੁੜ ਕੇ ਉੱਥੇ ਹੀ ਆ ਜਾਣਾ। ਇਹ ਜਿਹੜੇ ਗਲਤ ਕੰਮ ਜਿਹੜਾ ਵੀ ਕਰੂਗਾ ਉਹ ਭਰੂਗਾ, ਚਾਹੇ ਉਹ ਪੋਲੀਟੀਸ਼ੀਅਨ ਹੈ ਚਾਹੇ ਅਫਸਰ।
ਸੀਐਮ ਭਗਵੰਤ ਮਾਨ ਕਹਿੰਦੇ ਪਹਿਲਾਂ ਸਿਪਾਹੀਆਂ ਦੇ ਉੱਤੇ ਕਾਰਵਾਈ ਕੀਤੀ, ਹੁਣ ਜਰਨੈਲ ਅੜਿੱਕੇ ਆਇਆ ਕਹਿੰਦੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਜਿਹੜੀ?
ਉਹਨੂੰ ਕਹੋ ਸੀਐਮ ਸਾਹਿਬ ਦਾ ਧੰਨਵਾਦ ਵੀ ਸੀਐਮ ਸਾਹਿਬ ਨੇ ਜਰਨੈਲ ਮੰਨ ਲਿਆ। ਕਾਰਵਾਈਆਂ ਸੀਐਮ ਸਾਹਿਬ ਤੁਹਾਡੀਆਂ ਦੇਖੀਆਂ ਨੇ, ਜਿਹੜੀਆਂ ਕਾਰਵਾਈਆਂ ਪਹਿਲਾਂ ਐਨਡੀਪੀਐਸ 'ਚ ਕੀ ਹੋ ਗਿਆ ਜੀ, ਸੁਪਰੀਮ ਕੋਰਟ ਤੱਕ ਝਾੜਾਂ ਖਾ ਕੇ ਆਏ ਹੋ। ਪੂਰੀ ਖੜ ਕੇ ਕਹਿਣਾ, ਇਹ ਇੱਕ ਝੂਠ ਦਾ ਪਲੰਦਾ ਔਰ ਇਸੇ ਅਦਾਲਤਾਂ 'ਚ ਡਿੱਗਣਾ ਤੁਸੀਂ ਵੀ। ਇਹ ਸਿਰਫ ਮੈਟਰ ਆਫ ਟਾਈਮ ਹੁੰਦਾ ਕਿ ਇੱਕ ਵਾਰੀ ਇੱਕ, ਕਿਉਂਕਿ ਜੁਡੀਸ਼ਰੀ ਹੈ, ਇੱਕ ਪ੍ਰੋਸੈਸ ਹੈ, ਤੁਸੀਂ ਇਨੀਸ਼ੀਏਟ ਕਰਤਾ ਇਹਨੇ, ਜਦੋਂ ਇਹਦੇ ਸੱਚਾਈ ਸਾਹਮਣੇ ਆਉਣੀ ਹੈ, ਜੁਡੀਸ਼ੀਅਲ ਪਲੇਟਫਾਰਮ ਤੇ ਚੀਜ਼ਾਂ ਨੇ ਇਸ ਕਸੌਟੀ ਤੇ ਉਤਰਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ। ਅੱਗੇ ਜਿਵੇਂ ਤੁਹਾਡਾ ਨਸ਼ਿਆਂ ਵਾਲਾ ਕੇਸ ਮੂਧੇ ਮੂੰਹ ਡਿੱਗਿਆ, ਇਹ ਵੀ ਮੂਧੇ ਮੂੰਹ ਡਿੱਗਣਾ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਇਸ ਦਾ? ਕਿੰਨੇ ਦਿਨ ਦਾ ਕਲੇਰ ਸਾਹਿਬ ਰਿਮਾਂਡ ਮਿਲਿਆ ਹੈਗਾ?
ਪੰਦਰਾਂ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਜਿਹੜਾ ਕਿ ਇਹਨਾਂ ਨੂੰ ਸਿਰਫ ਆਪਣਾ ਦੋ ਤਰੀਕ ਨੂੰ ਪੇਸ਼ ਕਰਨਾ, ਛੇਵੇਂ ਦਿਨ।
ਹਾਂ, ਕੀ ਮਸਲਾ? ਕਲੇਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਜਿਹੜੇ ਐਡਵੋਕੇਟ ਅਰਸ਼ਦੀਪ ਕਲੇਰ ਨੇ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਜਿਹੜਾ ਹੈ ਕਦੇ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾਉਣ ਦੀਆਂ ਗੱਲਾਂ ਜਿਹੜੀਆਂ ਨੇ bikramjit ਸਿੰਘ majithia ਉਹਨਾਂ ਨੂੰ ਕਰ ਰਹੇ ਹੋਏ ਨੇ, ਜਿਸ ਕਰਕੇ ਕਦੇ ਇਹ ਕਿਹਾ ਜਾ ਰਿਹਾ ਕਿ ਤੁਹਾਡੇ ਉੱਤੇ ਪੰਜ ਸੌ ਚਾਲੀ ਕਰੋੜ ਦੀ, ਪਰ ਜਿਹੜੀ ਐਫ ਆਈ ਆਰ ਜਿਹੜੀ ਅੱਜ ਪੇਸ਼ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੱਥ, ਉਹਦੇ ਉੱਤੇ ਸਿਰਫ ਸੰਤਾਲੀ ਲੱਖ ਰੁਪਇਆ ਦਿਖਾਇਆ ਗਿਆ। ਪੰਜ ਸੌ ਚਾਲੀ ਕਰੋੜ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹ ਇਹਦੇ ਵਿੱਚ ਕਿਤੇ ਵੀ ਐਫ ਆਈ ਆਰ ਦੇ ਵਿੱਚ ਜਿਹੜੀ ਅੱਜ ਕੋਰਟ ਦੇ ਵਿੱਚ ਪੇਸ਼ ਪੇਸ਼ੀ ਦੇ ਵਿੱਚ ਬਹਿਸ ਹੋਈ, ਉਹਦੇ ਵਿੱਚ ਕਿਤੇ ਵੀ ਦਿਖਾਇਆ ਨਹੀਂ ਗਿਆ। ਪੰਦਰਾਂ ਦਿਨ ਦਾ ਰਿਮਾਂਡ ਜਿਹੜਾ ਮੰਗਿਆ ਗਿਆ ਸੀ ਉਹਨਾਂ ਦੇ ਵੱਲੋਂ, ਪਰ ਕੋਰਟ ਨੇ ਪੰਜ ਦਿਨ ਦਾ ਜਿਹੜਾ ਰਿਮਾਂਡ ਹੈ ਉਹ ਦਿੱਤਾ। ਤਾਂ ਇਹ ਵੀ ਜਿਹੜਾ ਕੇਸ ਹੈ ਉਸ ਤਰ੍ਹਾਂ ਹੀ ਜਿਵੇਂ ਪਹਿਲਾਂ ਐਨ ਡੀ ਪੀ ਸੀ ਐਸ ਦੇ ਕੇਸ ਦੇ ਵਿੱਚ ਫਸਾਇਆ ਗਿਆ ਸੀ Majithia ਸਾਹਿਬ ਨੂੰ, ਕਲੇਰ ਸਾਹਿਬ ਦਾ ਇਹ ਕਹਿਣਾ ਕਿ ਇਸ ਦੇ ਵਿੱਚ ਉਹ ਵੀ ਇਸ ਤਰ੍ਹਾਂ ਹੀ ਇਹ ਬਰੀ ਹੋਣਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi. Cameraman Gurpreet ਦੇ ਨਾਲ ਮੈਂ ਦੀਪਕ ਚਾਨਣਾ, ਮੋਹਾਲੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।